ਕਾਂਗਰਸ ਪਾਰਟੀ ਨੂੰ ਅੱਜ ਉਸ ਸਮੇਂ ਝਟਕਾ ਲੱਗਾ ਜਦੋਂ ਪਿੰਡ ਕਤਪਾਲੋਂ ਦੀ ਮੌਜੂਦਾ ਸਰਪੰਚ ਬੀਬੀ ਮਹਿੰਦਰ ਕੌਰ ਆਪਣੇ ਪਤੀ ਪਿਆਰਾ ਰਾਮ ਅਤੇ ਸਾਥੀ ਪੰਚਾਂ ਸਮੇਤ ਕਾਂਗਰਸ ਛੱਡ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਗਏ। ਉਹਨਾਂ ਦਾ ਪਾਰਟੀ ਵਿੱਚ ਸ਼ਾਮਲ ਹੋਣ ਤੇ ਹਲਕਾ ਫਿਲੌਰ ਤੋਂ ਆਮ ਆਦਮੀ ਪਾਰਟੀ ਦੇ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਨੇ ਨਿੱਘਾ ਸਵਾਗਤ ਕੀਤਾ ਅਤੇ ਭਰੋਸਾ ਦਿਵਾਇਆ ਕਿ ਪਾਰਟੀ ਵਿੱਚ ਉਹਨਾਂ ਦਾ ਪੂਰਾ ਮਾਨ ਸਨਮਾਨ ਕੀਤਾ ਜਾਵੇਗਾ। ਇਸ ਮੌਕੇ ਸੰਬੋਧਿਤ ਕਰਦੇ ਹੋਏ ਪ੍ਰਿੰਸੀਪਲ ਪ੍ਰੇਮ ਕੁਮਾਰ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਸੂਬੇ ਪ੍ਰਤੀ ਕੀਤੇ ਜਾ ਰਹੇ ਸਰਬਪੱਖੀ ਵਿਕਾਸ ਅਤੇ ਹੋਰਨਾਂ ਕੰਮਾਂ ਤੋਂ ਪ੍ਰਭਾਵਿਤ ਹੋ ਕੇ ਹੀ ਮੌਜੂਦਾ ਸਰਪੰਚ ਆਪਣੇ ਪਤੀ ਅਤੇ ਸਾਥੀਆਂ ਸਮੇਤ ਪਾਰਟੀ ਵਿੱਚ ਸ਼ਾਮਲ ਹੋਏ ਹਨ। ਉਨ੍ਹਾਂ ਕਿਹਾ ਕਿ ਪਿੰਡ ਕਤਪਾਲੋਂ ਵਿਖੇ ਵੀ ਵਿਕਾਸ ਕਾਰਜਾਂ ਨੂੰ ਸਰਕਾਰ ਵੱਲੋਂ ਨਿਰਵਿਘਨ ਕਰਵਾਇਆ ਜਾ ਰਿਹਾ ਹੈ, ਜੋ ਹੋਰ ਕੰਮ ਸਰਪੰਚ ਕਹਿਣਗੇ ਉਹ ਵੀ ਜਲਦੀ ਕਰਵਾ ਦਿੱਤੇ ਜਾਣਗੇ। ਇਸ ਮੌਕੇ ਸ਼ਾਮਲ ਹੋਣ ਵਾਲਿਆਂ ਵਿੱਚ ਸੰਤੋਖ ਸਿੰਘ ਪੰਚ, ਜਸਵੀਰਪਾਲ ਪੰਚ, ਸੁਰਜੀਤ ਕੌਰ ਪੰਚ, ਅਮਰਜੀਤ ਪੰਚ, ਭੁਪਿੰਦਰ ਰਾਮ, ਕਮਲਾ ਦੇਵੀ ਪੰਚ, ਭਿੰਦਾ ਜੱਖੂ, ਸੁਰਿੰਦਰਪਾਲ ਸਾਬਕਾ ਸਰਪੰਚ, ਸੁਖਵਿੰਦਰ ਸਿੰਘ ਸਾਬਕਾ ਪੰਚ, ਕੁਲਦੀਪ ਸਿੰਘ, ਹਰਦੇਵ ਸਿੰਘ, ਕੁਲਵਿੰਦਰ ਸਿੰਘ, ਸੋਮਲਾਲ, ਕੁੱਕੀ, ਸਨੀ, ਮਨਜੀਤ ਅਤੇ ਹੋਰ ਸ਼ਾਮਲ ਹੋਏ। ਇਸ ਤੋਂ ਇਲਾਵਾ ਬਲਰਾਜ ਸਿੰਘ ਬਲਾਕ ਪ੍ਰਧਾਨ, ਜਗਤ ਰਾਮ ਪੱਟੀ ਨਗਰ, ਵੈਭਵ ਸ਼ਰਮਾ ਕੌਂਸਲਰ ਅਤੇ ਹੋਰ ਹਾਜ਼ਰ ਸਨ। ਫਿਲੌਰ ਤੋਂ Phillaur Tv ਲਈ ਸੰਦੀਪ ਪਟਿਆਰਾ ਦੀ ਖਾਸ ਰਿਪੋਰਟ।
ਆਮ ਆਦਮੀ ਪਾਰਟੀ ਸ਼ਾਮਲ ਹੋਏ ਪੂਰੀ ਪੰਚਾਇਤ, ਕੀ ਕਹਿਣਾ ਚਾਹੁੰਦੇ, ਕੀ ਨਾਂ ਤੁਹਾਡਾ?
ਮੇਰਾ ਨਾਮ ਪਿਆਰਾ ਰਾਮ, ਮੇਰੀ ਵਾਈਫ ਦਾ ਨਾਮ ਮਹਿੰਦਰ ਕੌਰ ਸਰਪੰਚ, ਤੇ ਅਸੀਂ ਕਾਂਗਰਸ ਛੱਡ ਕੇ ਆਮ ਪਾਰਟੀ 'ਚ ਸ਼ਾਮਲ ਹੋਏ ਹਾਂ।
ਹਾਂਜੀ।
ਉਹ ਇਹਦੀਆਂ ਕੋਈ ਨੀਤੀਆਂ ਸੀ ਕਾਂਗਰਸ ਦੀਆਂ, ਇਸ ਕਰਕੇ ਸਾਨੂੰ ਇਸ ਕਾਂਗਰਸ- ਆਮ ਪਾਰਟੀ ਜਾਣਾ ਪਿਆ ਸਾਨੂੰ।
ਠੀਕ ਹੈ ਜੀ। ਠੀਕ ਹੈ ਜੀ। ਕੀ ਜਿਹੜੇ ਵਿਕਾਸ ਦੇ ਕੰਮ ਰੁਕੇ, ਉਹਨਾਂ ਬਾਰੇ ਕੀ ਗੱਲਬਾਤ ਹੋਈ ਤੁਹਾਡੀ?
ਨਹੀਂ, ਵਿਕਾਸ ਦੇ ਕੰਮ ਬੜੇ ਵਧੀਆ ਹੋ ਰਹੇ ਆ।
ਹਾਂ।
ਅਸੀਂ ਸਾਹਿਬ ਵੀ ਬੜੇ ਕੰਮ ਵਧੀਆ ਕਰ ਰਹੇ ਆ, ਠੀਕ ਨਹੀਂ? ਜਿੱਥੇ ਵੀ ਮੰਗੇ ਤੋਂ ਗ੍ਰਾਂਟ ਸਾਨੂੰ ਦਿੰਦੇ ਆ, ਠੀਕ ਨਹੀਂ?
ਓਕੇ ਓਕੇ
ਪਹਿਲੇ ਤਾਂ ਸਾਡੇ ਬਹੁਤ ਬਹੁਤ ਕੁਝ ਕੀਤਾ ਨਹੀਂ। ਇੱਕ ਸੜਕ ਸਾਡੀ ਇੱਥੇ ਬਹੁਤ ਗੰਦੀ, ਨਾਲਾ ਜਿਹਾ ਸੀ ਇੱਧਰ।
ਠੀਕ ਹੈ। ਠੀਕ ਹੈ।
ਤੇ ਇਹਨੇ ਹਿੰਮਤ ਮਾਰ ਕੇ ਸਾਡਾ ਉਹ ਬਹੁਤ ਵਧੀਆ ਕੰਮ ਕੀਤਾ।
ਠੀਕ ਹੈ ਜੀ।
ਕਿੰਨੇ ਬੰਦੇ ਤੁਹਾਡੇ ਨਾਲ, ਪੂਰੀ ਪੰਚਾਇਤ ਕੋਈ ਹੋਰ ਬੰਦੇ ਵੀ?
ਪੂਰੀ ਪੰਚਾਇਤ ਹੋਈ ਹੈ ਜੀ।
ਠੀਕ ਹੈ।
ਸਾਰੇ ਪ- ਕਾਂਗਰਸ ਪਾਰਟੀ ਤੋਂ ਹੀ ਹੈ?
ਇਸ, ਅਹ, ਕਾਂਗਰਸ ਦੇ ਸਾਰੇ ਛੱਡ ਕੇ ਆਮ ਪਾਰਟੀ ਜਾ ਰਹੇ ਆ।
ਠੀਕ ਹੈ।
ਸਰ, ਅੱਜ ਪਿੰਡ ਕਤਪਾਲੋ 'ਚ ਖੜੇ ਹੋ, ਕੁਝ ਪਿੰਡ ਦੇ ਸਰਪੰਚ ਅਤੇ ਹੋਰ ਪੰਚਾਇਤ ਮੈਂਬਰ ਆਮ ਆਦਮੀ ਪਾਰਟੀ ਸ਼ਾਮਲ ਹੋਏ ਨੇ। ਸਰ, ਕੀ ਕਹਿਣਾ ਚਾਹੁੰਦੇ ਹੋ?
ਹਲਕਾ ਵਿਧਾਨ ਸਭਾ ਫਿਲੌਰ ਦਾ ਮਹੱਤਵਪੂਰਨ ਪਿੰਡ ਕਤਪਾਲੋਂ ਕਤਪਾਲੋਂ ਪਿੰਡ ਦੇ ਵਿੱਚ ਅੱਜ ਜਿਹੜਾ ਹੈ ਇੱਥੇ ਦੀ ਸਮੁੱਚੀ ਪੰਚਾਇਤ, ਜਿਹੜੇ ਸਾਡੀ ਬਹੁਤ ਹੀ ਸਤਿਕਾਰ ਤੇ ਸਰਪੰਚ ਇੱਥੋਂ ਸ਼ਖਸੀਅਤ ਆ ਸ਼੍ਰੀਮਤੀ ਮਹਿੰਦਰ ਕੌਰ ਜੀ, ਔਰ ਉਹਨਾਂ ਦੇ ਹਮਸਫਰ ਸਾਡੇ ਪਿਆਰਾ ਰਾਮ ਜੀ ਔਰ ਸਾਬਕਾ ਸਰਪੰਚ ਸੁਰਿੰਦਰ ਕੁਮਾਰ ਜੀ ਔਰ ਇਹਨਾਂ ਦੀ ਸਾਰੀ ਸਮੁੱਚੀ ਪੰਚਾਇਤ ਪੰਚ ਸਾਹਿਬਾਨ ਜਿਹੜੇ ਸੀ ਅੱਜ ਕਾਂਗਰਸ ਨੂੰ ਅਲਵਿਦਾ ਕਰਕੇ ਆਮ ਆਦਮੀ ਪਾਰਟੀ ਦੇ ਵਿੱਚ ਜਿਹੜੇ ਸ਼ਾਮਲ ਹੋਏ ਆ। ਇਹਨਾਂ ਨੇ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਣਾਂ ਦੀ ਰਹਿਨਮਾਈ ਅਗਵਾਈ ਦੇ ਵਿੱਚ ਇਹ ਪਾਰਟੀ ਦਾ ਪੱਲਾ ਫੜਿਆ, ਕਿਉਂਕਿ ਇਹਨਾਂ ਨੇ ਦੇਖਿਆ ਕਿ ਸੂਬੇ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਹੋਣੀ ਵਿਕਾਸ ਦੇ ਕੰਮਾਂ ਦੀਆਂ ਹਨੇਰੀਆਂ ਲਿਆ ਰਹੇ। ਉਸ ਨੀਤੀ ਨੂੰ ਵੇਖ ਕੇ ਜਿਹੜਾ ਅੱਜ ਇਹ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਇਆ। ਮੈਂ ਆਪਣੇ ਵੱਲੋਂ ਪੂਰਾ ਵਿਸ਼ਵਾਸ ਦਿਵਾਉਂਦਾ ਹਾਂ ਕਿ ਪਿੰਡ ਦਾ ਵਿਕਾਸ ਕਰਾਂਗੇ, ਪਿੰਡ ਦੀ ਜਿਹੜੀ ਹਰ ਦਿੱਕਤ ਹੈ ਉਸ ਨੂੰ ਹੱਲ ਕਰਾਂਗੇ ਔਰ ਇਹ ਜਿਹੜੇ ਸਾਡੇ ਸਾਥੀ ਆਏ ਨੇ ਇਹਨਾਂ ਨੂੰ ਪਾਰਟੀ ਦੇ ਵਿੱਚ ਬਣਦਾ ਮਾਣ ਸਨਮਾਨ ਕਰਾਂਗੇ। ਮੇਰੇ ਨਾਲ ਮੇਰੇ ਬਹੁਤ ਹੀ ਸਤਿਕਾਰਤ ਮਾਰਕੀਟ ਕਮੇਟੀ ਦੇ ਚੇਅਰਮੈਨ ਗੁਰਾਇਆ ਤੋਂ ਪ੍ਰਦੀਪ ਦੁੱਗਲ ਜੀ ਔਰ ਜਿਹੜੇ ਸਾਡੇ ਜ਼ਿਲ੍ਹਾ ਜਲੰਧਰ ਦਿਹਾਤੀ ਦੇ ਪ੍ਰਧਾਨ ਨੇ, ਉਹ ਵੀ ਸੁਸ਼ੋਭਿਤ ਨੇ, ਔਰ ਬਲਾਕ ਪ੍ਰਧਾਨ ਸਾਡੇ ਜਿਹੜਾ ਹੈ ਬਲਰਾਜ ਸਿੰਘ ਜੀ, ਜਿਹੜੇ ਸਰਪੰਚ ਵੀ ਨੇ, ਔਰ ਸਾਡੇ ਜਗਤ ਰਾਮ ਪੱਟੀ ਜੀ, ਉਹ ਵੀ ਇੱਥੇ ਸੁਸ਼ੋਭਿਤ ਨੇ। ਅੱਜ ਸੈਂਕੜੇ ਦੀ ਤਾਦਾਦ ਦੇ ਵਿੱਚ ਜਿਹੜਾ ਹੈਗਾ ਇਹ ਸੰਗਤ ਦੇ ਸਾਹਮਣੇ ਜਿਹੜਾ ਸੀ ਅੱਜ ਇਹਨਾਂ ਨੇ ਆਮ ਆਦਮੀ ਪਾਰਟੀ ਦੇ ਵਿੱਚ ਆਏ ਨੇ। ਮੈਂ ਇਹਨਾਂ ਸਾਰਿਆਂ ਦਾ ਜੀ ਆਇਆਂ ਕਰਦਾ, ਧੰਨਵਾਦ ਕਰਦਾ ਔਰ ਨਾਲ ਦੀ ਨਾਲ ਵਿਸ਼ਵਾਸ ਵੀ ਦਿਵਾਉਣਾ ਕਿ ਹਰ ਵਕਤ ਦਿਨ ਰਾਤ ਚੌਵੀ ਘੰਟੇ ਇਹਨਾਂ ਦੀ ਸੇਵਾ ਦੇ ਲਈ ਅਸੀਂ
ਸਰ, ਕਤਪਾਲੋਂ ਤੋਂ ਇਲਾਵਾ ਵੀ ਹੋਰ ਪਿੰਡਾਂ ਦੇ ਕੋਈ?
ਹੁਣ ਜਿਹੜਾ ਅੱਗੇ ਅਸੀਂ ਜਿਹੜਾ ਹੈਗਾ ਅਸ਼ਾਹੂ ਪਿੰਡ ਦੇ ਵਿੱਚ ਜਾ ਰਹੇ, ਅਸ਼ਾਹੂ ਪਿੰਡ ਦੇ ਵਿੱਚ ਵੀ ਜਿਹੜੀ ਉੱਥੇ ਪੰਚਾਇਤ ਜਿਹੜੇ ਸਰਪੰਚ ਸਾਹਿਬਾਨ ਜਿਹੜੇ ਹੈਗੇ ਅੱਜ ਆਮ ਆਦਮੀ ਪਾਰਟੀ ਸ਼ਾਮਲ ਹੋਇਆ। ਉਸ ਤੋਂ ਉਪਰੰਤ ਅਸੀਂ ਕੜਿਆਣੇ ਜਾਵਾਂਗੇ ਔਰ ਬਹੁਤ ਹੀ ਸਤਿਕਾਰ ਜਿਹੜੇ ਹੈਗੇ ਆ ਫਤਿਹਪੁਰ ਲੱਖਾ ਦੇ, ਉਹ ਵੀ ਜਿਹੜੀ ਪੰਚਾਇਤ ਜਿਹੜੀ ਉੱਥੇ ਸ਼ਾਮਲ ਹੋਈ। ਧੰਨਵਾਦ।